Lok Sabha ਚੋਣਾਂ ਦੇ ਇਸ ਦੌਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਕੰਗ ਅਤੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਧਾਇਕ ਹਰਜੋਤ ਸਿੰਘ ਬੈਂਸ ਲਗਾਤਾਰ ਲੋਕ ਸਭਾ ਹਲਕੇ ਦੀਆਂ ਇਸ ਚੋਣਾਂ ਨੂੰ ਲੈ ਕੇ ਲੋਕ ਸਭਾ ਹਲਕੇ ਦੇ ਵਿੱਚ ਘੁੰਮ ਰਹੇ ਹਨ। ਸੋ ਪਾਰਟੀ ਦੀਆਂ ਕਾਰਗੁਜ਼ਾਰੀਆਂ ਨੂੰ ਲੋਕਾਂ ਦੇ ਸਾਹਮਣੇ ਰੱਖ ਰਹੇ ਹਨ। ਸੋ ਹਰਜੋਤ ਸਿੰਘ ਬੈਂਸ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਹੈ ਕਿ ਇਸ ਇਤਿਹਾਸਿਕ ਧਰਤੀ ਦੀ ਸੇਵਾ ਮਾਲਵਿੰਦਰ ਸਿੰਘ ਕੰਗ ਨੂੰ ਮਿਲੇ। ਇੱਥੋਂ ਦੇ ਜੋ ਵੀ ਮਸਲੇ ਨੇ ਉਹ ਲੋਕ ਸਭਾ ਦੇ ਵਿੱਚ ਚੁੱਕੇ ਜਾ ਸਕਣ। ਜੋ ਕੇਂਦਰ ਦੇ ਨਾਲ ਜੁੜੇ ਮਸਲੇ ਹੁੰਦੇ ਨੇ ਉਹਨਾਂ ਨੂੰ ਸਾਡੇ ਭਰਾ ਮਾਲਵਿੰਦਰ ਸਿੰਘ ਕੰਗ ਲੋਕ ਸਭਾ ਦੇ ਵਿੱਚ ਚੁੱਕਣਗੇ।
ਚੋਣ ਮੁਹਿੰਮ ਜਿਹੜੀ ਸਾਡੀ ਆ, ਉਹਦੇ 'ਚ ਸਾਡੇ ਸਤਿਕਾਰਯੋਗ ਸਾਰੇ ਹੀ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਦਿਨ ਰਾਤ ਮਿਹਨਤ ਕਰ ਰਹੇ ਔਰ ਅੱਜ ਉਸੇ ਹੀ ਕੜੀ 'ਚ ਕੀਰਤਪੁਰ ਸਾਹਿਬ ਸਾਡੇ ਇੱਥੋਂ ਦੇ ਜਿਹੜੇ ਐਮਐਲਏ ਔਰ ਪੰਜਾਬ ਦੀ ਕੈਬਨਿਟ ਦੇ ਅਹਿਮ ਵਜ਼ੀਰ ਹਰਜੋਤ ਬੈਂਸ ਜੀ ਦੇ ਨਾਲ ਔਰ ਸਾਰੀ ਹੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਨਤਮਸਤਕ ਹੋਣ ਆਏ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਆ। ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਜਿਸ ਤਰੀਕੇ ਨਾਲ ਮਾਨ ਸਾਹਿਬ ਦੀ ਸਰਕਾਰ ਨੇ 2 ਸਾਲਾਂ 'ਚ ਕੰਮ ਕੀਤਾ ਹੈ, ਲੋਕ ਸੰਤੁਸ਼ਟ ਹੈ। ਸਾਡਾ ਕੰਮ ਹੈ ਕਿ ਇੱਕ ਇੱਕ ਘਰ ਦਾ ਕੁੰਡਾ ਖੜਕਾ ਕੇ ਮਾਨ ਸਾਹਿਬ ਦੇ ਕੀਤੇ ਗਏ ਕੰਮਾਂ ਨੂੰ ਲੈ ਕੇ ਲੋਕਾਂ ਤੱਕ ਜਾਣਾ। ਪੋਜ਼ਿਟਿਵ ਪੋਲਿਟਿਕਸ ਜਿਹੜੀ ਹੈ, ਐਜੂਕੇਸ਼ਨ ਹੈ, ਹੈਲਥ ਹੈ, ਕਿਸਾਨੀ ਜਵਾਨੀ ਵਾਸਤੇ ਤਮਾਮ ਉਪਰਾਲੇ ਕੀਤੇ ਔਰ ਲੋਕਾਂ ਦਾ ਹੁੰਗਾਰਾ ਹੈ। ਔਰ ਲੋਕ ਇਹ ਮਨ ਬਣਾ ਰਹੇ ਆ ਕਿ ਜਿਹੜੇ ਲੋਕਤੰਤਰ ਜਿਹੜਾ ਖਤਰਾ ਬਣਿਆ ਇਸ ਟਾਈਮ ਦੇਸ਼ 'ਚ, ਜਿਹੜਾ ਸੰਵਿਧਾਨ ਤੇ ਖਤਰਾ ਬਣਿਆ, ਜਿਹੜਾ ਫਿਰਕੂ ਤਾਕਤਾਂ ਹਾਵੀ ਹੋ ਰਹੀਆਂ ਇਸ ਮੁਲਕ ਤੇ, ਉਹਨਾਂ ਨੂੰ ਬਾਹਰ ਕੱਢਣ ਲਈ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਜ਼ਬੂਤ ਕਰਨਾ ਔਰ ਜਿਹੜੀਆਂ 13 ਦੀਆਂ 13 ਸੀਟਾਂ ਪੰਜਾਬ ਦੀਆਂ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਉਣ।
ਤੁਸੀਂ ਆਪ ਦੇਖ ਸਕਦੇ ਹੋ ਕਿ ਅੱਜ ਅਗਰ ਤੁਹਾਨੂੰ ਚਾਹੇ ਪਿੰਡ ਹੋਵੇ ਚਾਹੇ ਸ਼ਹਿਰ ਹੋਵੇ, ਅਗਰ ਤੁਹਾਨੂੰ ਕੋਈ ਵਰਕਰ ਕਿਸੇ ਪਾਰਟੀ ਦਾ ਵੋਟ ਮੰਗਦਾ ਦਿਖ ਰਿਹਾ, ਉਹ ਸਿਰਫ ਆਮ ਆਦਮੀ ਪਾਰਟੀ ਦਾ ਹੈ। ਬਾਕੀ ਸਾਰੀ ਪਾਰਟੀਆਂ ਤਾਂ ਜਿਵੇਂ ਤੁਸੀਂ ਕਹਿ ਸਕਦੇ ਹੋ ਉਹ ਗੋਡੇ ਟੇਕ ਚੁੱਕੇ ਆ ਜਾਂ ਲੜਨਾ ਨਹੀਂ ਚਾਹੁੰਦੇ, ਪਤਾ ਨਹੀਂ ਕੀ ਗੱਲ ਹੈ, ਉਮੀਦਵਾਰ ਹੀ ਨਹੀਂ ਡਿਸਾਈਡ ਹੋ ਰਹੇ। ਤੇ ਜਦ ਕਿ ਸਾਡੇ ਜਿਹੜੇ ਆ, ਅਸੀਂ ਕਈ ਕਈ ਵਾਰੀ ਰਾਊਂਡ ਤੁਸੀਂ ਚਲੋ ਪਹਿਲਾਂ ਤਾਂ ਰਹਿੰਦੇ ਆ, ਪਰ ਸਾਡੇ ਉਮੀਦਵਾਰ ਸਾਹਿਬ ਵੀ ਲੋਕਾਂ ਦੇ ਨਾਲ, ਵਰਕਰਾਂ ਦੇ ਨਾਲ ਟੱਚ ਵਿੱਚ ਹੋ ਕੇ ਤਾਂ ਇੱਕ ਜਿਹੜਾ ਬੌਂਡ ਬਣਦਾ ਉਹ ਦੂਜੇ ਕੈਂਡੀਡੇਟਾਂ ਦਾ ਬਣ ਹੀ ਨਹੀਂ ਪਾਣਾ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਅੱਜ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ 13-0 ਉਸ ਵੱਲ ਜਿਹੜੇ ਹੈ ਵੱਧਦੇ ਜਾ ਰਹੇ ਆ। ਤੇ ਪੰਜਾਬੀ 2 ਸਾਲ ਦੇ ਜਿਹੜੇ ਕੰਮ ਹੈ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡਾ ਕੰਮ ਮੁਫਤ ਬਿਜਲੀ, ਅੱਜ 90% ਪਰਿਵਾਰਾਂ ਨੂੰ ਸਾਲ ਦਾ 30-35 ਹਜ਼ਾਰ ਰੁਪਏ ਦੀ ਬਚਤ ਹੈ ਸਿਰਫ ਬਿਜਲੀ ਦੇ ਵਿੱਚੋਂ। ਫਿਰ ਉਹ ਨੌਕਰੀਆਂ ਹੋਣ, ਫਿਰ ਉਹ ਸਰਕਾਰੀ ਸਕੂਲਾਂ ਦੇ ਵਿੱਚ ਜੋ ਸੁਧਾਰ ਹੋਏ ਨੇ ਲਗਾਤਾਰ, ਤੁਸੀਂ ਦੇਖ ਸਕਦੇ ਹੋ ਸਕੂਲ ਆਫ ਐਮੀਨੈਂਸ ਇਸ ਵਾਰੀ 100% ਪਹਿਲੀ ਵਾਰੀ ਹੋਏ ਸਰਕਾਰੀ ਸਕੂਲਾਂ ਦੇ ਲਈ, ਯਾਨੀ ਤੁਹਾਨੂੰ ਸਿਫਾਰਸ਼ਾਂ ਆ ਰਹੀਆਂ। ਇਹ ਬਦਲਾਵ ਹੈ ਤੇ ਇਹਦੇ ਕਰਕੇ ਜਿਹੜਾ ਹੈ ਚਾਹੇ ਉਹ ਪਾਣੀ ਪਹੁੰਚਿਆ ਹੋਵੇ ਖੇਤਾਂ 'ਚ, ਬਿਜਲੀ ਹੈ, ਪਹਿਲੀ ਵਾਰੀ ਹੋਇਆ ਕਿ ਕਣਕ ਇਸ ਦੀ ਫਸਲ ਆ ਚੁੱਕੀ ਮੰਡੀਆਂ 'ਚ, ਪਰ ਇਸ ਵਾਰੀ ਸਾਡੇ ਕਿਸਾਨ ਵੀਰਾਂ ਨੂੰ ਰਾਤਾਂ ਨੂੰ ਨਹੀਂ ਜਾਗਣਾ ਪਿਆ, ਐਨ ਟੌਰ ਦੇ ਨਾਲ ਦਿਨੇ ਆਪਣੀ ਉਹਨੀ ਜਿਹੜੀ ਹੈ ਕਣਕ ਨੂੰ ਪਾਣੀ ਲੱਗੇ ਨੇ। ਇਹ ਸਾਰੀ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਬਹੁਤ ਸੰਤੁਸ਼ਟ ਨੇ, ਖੁਸ਼ ਨੇ। ਵਿਰੋਧੀਆਂ ਦਾ ਆਪਣਾ ਕੰਮ ਹੈ ਜੀ, ਠੀਕ ਹੈ, ਉਹਨੇ ਆਪਣਾ ਧਰਮ ਨਿਭਾਉਣਾ, ਪਰ ਮੈਨੂੰ ਪੂਰਨ ਜਿੰਨਾ ਕੁ ਮੈਂ ਵਿਚਰ ਕੇ ਦੇਖਦਾ, ਲੋਕ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਬਹੁਮਤ ਜਿਹੜੀ ਹੈ ਉਹ ਦੇਣਗੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਵਿੱਚ।